ਸੋ ਮਾਮਲੇ ਵਿੱਚ ਗਿਆ ਸਵਾਗਤ। ਦੇਖੋ ਅੱਜ ਮੈਂ ਗੁਰੂ ਨਗਰੀ ਪਵਿੱਤਰ ਸ਼ਹਿਰ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੇ ਵਿੱਚ ਸ਼੍ਰੀ ਤਰਨਤਨ ਸਾਹਿਬ ਵਿਖੇ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਐਮਸੀ ਸਾਹਿਬ ਲਾਲੀ ਭਾਜੀ ਉਹਨਾਂ ਦੇ ਗ੍ਰਹਿ ਵੀ ਕਿੱਥੇ ਆਏ ਸੀ। ਤੇ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਬਾਈ ਇਲੈਕਸ਼ਨ ਆ ਰਿਹਾ ਹੈ। ਸੋ ਅਸੀਂ ਤਰਨਤਨ ਦੇ ਵਿੱਚ ਜੋ-ਜੋ ਕੰਮ ਰਹਿੰਦੇ ਨੇ ਜੋ-ਜੋ ਚੀਜ਼ਾਂ ਹੋਣ ਵਾਲੀਆਂ ਨੇ ਕਿਉਂਕਿ ਇੱਕ ਪਾਸੇ ਤਾਂ ਸਾਡੇ ਅੰਮ੍ਰਿਤਸਰ ਸਾਹਿਬ ਹੈ ਜਿਹੜਾ ਬਹੁਤ ਹੀ ਜ਼ਿਆਦਾ ਡਿਵੈਲਪ ਹੋ ਗਿਆ ਤੇ ਉਹਦੇ ਤੋਂ 20 ਕਿਲੋਮੀਟਰ ਦੂਰ ਜਿਹੜਾ ਸਾਡਾ ਤਰਨਤਾਰਨ ਹੈ ਬਹੁਤ ਜ਼ਿਆਦਾ ਪਛੜ ਗਿਆ ਜਿਹਦੇ ਵਿੱਚ ਅਸੀਂ ਸਲਾਹ ਕਰਦੇ ਸੀ ਕਿ ਕੀ ਕੀ ਅਸੀਂ ਛੇਤੀ ਕਰੀਏ ਜੋ ਆਪਣੀ ਸਰਕਾਰ ਨੂੰ ਦੱਸ ਸਕੀਏ ਕਿਉਂਕਿ ਤਰਨਤਾਰਨ ਦੇ ਲੋਕ ਜਿਹੜੇ ਨੇ ਪਿਛਲੇ ਲੰਮੇ ਸਮੇਂ ਤੋਂ ਤਰੱਕੀ ਤੋਂ ਵਾਂਝੇ ਰਹੇ ਨੇ ਜਿਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਜੋ ਕੂੜੇ ਦੀ ਕਿਉਂਕਿ ਆਮ ਸ਼ਹਿਰਾਂ ਦੇ ਵਿੱਚ ਜਿਹੜਾ ਵੇਸਟ ਮੈਨੇਜਮੈਂਟ ਹੈ ਉਹਨੂੰ ਬੜੇ ਤਰੀਕੇ ਦੇ ਨਾਲ ਸੁਲਝਾਇਆ ਜਾਂਦਾ ਹੈ ਸੋ ਉਹਦੇ ਬਾਰੇ ਅਸੀਂ ਸੋਚਿਆ ਕਿ ਜਿਹੜੀ ਨਗਰ ਕੌਂਸਲ ਦੀ ਕੋਈ ਜ਼ਮੀਨ ਪਈ ਹੈ ਉਹਦੇ ਉੱਤੇ ਚੰਗਾ ਵਧੀਆ ਪਲਾਂਟ ਲਗਾ ਕੇ ਉਹਦਾ ਹੱਲ ਕੀਤਾ ਜਾਵੇ ਰੇੜੀਆਂ ਦੀ ਪ੍ਰੋਬਲਮ ਹੈ ਜਿਹੜੀ ਉਹ ਕੋਈ ਪ੍ਰੋਪਰ ਤੌਰ ਤੇ ਮਾਰਕੀਟ ਨਹੀਂ ਹੈ ਉਸ ਤੋਂ ਬਾਅਦ ਪਾਰਕਿੰਗ ਦੀ ਐਸ ਵੇਲੇ ਸਭ ਤੋਂ ਵੱਡੀ ਸਮੱਸਿਆ ਤਰਨਤਾਰਨ ਦੀ ਬਣੀ ਹੋਈ ਹੈ ਚਾਹੇ ਉਹ ਕਿਸੇ ਵੀ ਟਾਈਮ ਤੁਸੀਂ ਤਰਨਤਾਰਨ ਦੀਆਂ ਸੜਕਾਂ ਤੇ ਆਓ ਤੇ ਉਸ ਤੋਂ ਬਾਅਦ ਜਿਹੜਾ ਕਮੇਟੀਕਰ ਹੈ ਇੱਕ ਤਾਂ ਪਹਿਲਾਂ ਚੋਣ ਕਾਫੀ ਲੰਮੇ ਸਮੇਂ ਬਾਅਦ ਹੋਈ ਜੇ ਹੋਈ ਤੇ ਉਸ ਦਾ ਅਜੇ ਪ੍ਰਧਾਨ ਬਣਾ ਪੈਂਡਿੰਗ ਹੈ ਸੋ ਉਹਦੇ ਪ੍ਰਧਾਨ ਵੀ ਬਣਾਵਾਂਗੇ ਤੇ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡੀ ਸਮੱਸਿਆ ਮੈਨੂੰ ਲੱਗੀ ਕਿ ਕਮੇਟੀਕਰ ਦੇ ਵਿੱਚ ਬਹੁਤ ਸਾਰੇ ਅਜਿਹੇ ਮੁਲਾਜ਼ਮ ਨੇ ਚਾਹੇ ਕੋਈ ਸੀਵਰੇਜ ਸਾਫ ਕਰਦਾ ਹੈ ਚਾਹੇ ਕੋਈ ਸਫਾਈ ਕਰਮਚਾਰੀ ਹੈ ਉਹਨਾਂ ਨੂੰ ਅਜੇ ਤੱਕ ਪੱਕਿਆਂ ਨਹੀਂ ਕੀਤਾ ਗਿਆ ਸੋ ਮੈਂ ਅੱਜ ਵਾਦਾ ਕਰਦਾ ਕਿ ਜੇ ਪਰਮਾਤਮਾ ਨੇ ਤੇ ਪਾਰਟੀ ਨੇ ਮੈਨੂੰ ਸੇਵਾ ਬਖਸ਼ੀ ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਨਗਰ ਕਾਉਂਸਲ ਦੇ ਵਿੱਚ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪਹਿਲੀ ਮੀਟਿੰਗ ਦੇ ਵਿੱਚ ਪੱਕਾ ਕੀਤਾ ਜਾਊਗਾ ਸੋ ਇਹਦੇ ਬਾਰੇ ਅਸੀਂ ਗੱਲ ਕਰੀਏ। ਹੋਰ ਕਿਹੜੇ ਮੁੱਦੇ ਦੇਖਦੇ ਹਾਂ? ਕਿਹਦੇ ਕਿਉਂਕਿ ਕਿਤਨੇ ਕਿਤੇ ਕੂੜੇ ਦੀ ਸਮੱਸਿਆ ਹੈਗੀ ਐ, ਪਾਰਕਿੰਗ ਦੀ ਸਮੱਸਿਆ ਜਿਹੜਾ ਹੁਣ ਹਾਲਾਂਕਿ ਦਿਨਾਂ ਦੇ ਵਿੱਚ ਲੋਕ ਚਲਾਉਂਦਾ ਜਿਹੜੇ ਦੁਕਾਨਦਾਰ ਕਾਫੀ ਤੰਗ ਨੇ ਕਿ ਚਲਾਨ ਬਹੁਤ ਵੱਡੇ ਪੱਧਰ ਦੇ ਕੀ ਜਾਰੇ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਤੇ ਕਾਰਨ ਲੋਕ ਕਾਲੀ ਕਰਦੇ ਆ, ਰੂਟ ਤੋੜਦੇ ਆ ਤੇ ਪਾਰਕਿੰਗ ਨਾ ਹੋਣ ਕਰਕੇ ਵੀ ਚਲਾਨ ਬਹੁਤ ਮੋਟੇ ਹੁੰਦੇ ਉਹਦੇ ਬਾਰੇ ਗੱਲ ਕਰੀਏ। ਨੇ ਦੇਖੋ ਮੈਂ ਇੱਕ ਚੀਜ਼ ਸਮਝਦਾ ਕਿ ਤੁਸੀਂ ਲੋਕਾਂ ਦੇ ਚਲਾਨ ਕਰੋ ਮੈਂ ਨਹੀਂ ਕਹਿੰਦਾ ਨਾ ਕਰੋ ਪਰ ਗੱਲ ਇਹ ਹੈ ਨਾ ਕਿ ਅਸੀਂ ਉਹਨਾਂ ਨੂੰ ਪ੍ਰੋਪਰ ਇਨਫਰਾਸਟ੍ਰਕਚਰ ਪ੍ਰੋਵਾਈਡ ਕਰ ਸਕੀਏ ਪਿਛਲੇ 25 ਸਾਲ ਤੋਂ ਪੂਰੇ ਪੰਜਾਬ ਨੇ ਜਿਹੜਾ ਹੈ ਹਿੰਦੁਸਤਾਨ ਦੇ ਵਿੱਚ ਵਧੀਆ ਇਨਫਰਾਸਟ੍ਰਕਚਰ ਬਣਾਇਆ ਕਿਉਂ ਤਰਨ ਤਰਨ ਨੂੰ ਪ੍ਰੋਪਰ ਪਾਰਕਿੰਗ ਨਹੀਂ ਮਿਲੀ ਪ੍ਰੋਪਰ ਇਨਫਰਾਸਟ੍ਰਕਚਰ ਨਹੀਂ ਮਿਲਿਆ ਅਸੀਂ ਇੱਕ ਵਧੀਆ ਇੱਥੇ ਕੋਈ ਅ ਅੰਡਰਗਰਾਉਂਡ ਪਾਰਕਿੰਗ ਬਣਾ ਸਕਦੇ ਹਾਂ ਬੀਸਮੈਂਟ ਪਾਰਕਿੰਗ ਬਣਾ ਸਕਦੇ ਹਾਂ ਸੋ ਉਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਕੰਮ ਹੋਊਗਾ ਤੇ ਪੁਲਿਸ ਨੂੰ ਵੀ ਬਕਾਇਦਾ ਤੌਰ ਤੇ ਮੈਂ ਆਪਣੀ ਜਦੋਂ ਵੀ ਮੈਨੂੰ ਸੇਵਾ ਦਾ ਮੌਕਾ ਮਿਲਿਆ ਆਪਣੇ ਤੌਰ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤਰੀਕੇ ਦੇ ਨਾਲ ਪ੍ਰੋਪਰ ਟ੍ਰੈਫਿਕ ਕੰਟਰੋਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ ਦੇਖੋ ਕੋਈ ਵੀ ਇਨਸਾਨ ਜਿਹੜਾ ਹੈ ਨਾ ਉਹਦੇ ਕੋਲ ਸਮਾਂ ਬੜਾ ਸੀਮਤ ਹੈ ਉਹਨੇ ਕੰਮ ਧੰਦੇ ਵੀ ਕਰਨੇ ਆ ਸੋ ਕੋਸ਼ਿਸ਼ ਕਰਦਾ ਹੈ ਕਿ ਜਲਦੀ ਦੇ ਵਿੱਚ ਕੰਮ ਹੋ ਜਾਵੇ ਸੋ ਪ੍ਰਸ਼ਾਸਨ ਆਪ ਦਾ ਕੰਮ ਤਰੀਕੇ ਨਾਲ ਕਰੇ ਬਾਕੀ ਸਰਕਾਰ ਵੱਲੋਂ ਜਿਹੜਾ ਕੰਮ ਹੈ ਉਹ ਵਧੀਆ ਤਰੀਕੇ ਦੇ ਨਾਲ ਰੇੜੀ ਮਾਰਕੀਟ ਬਕਾਇਦਾ ਤੌਰ ਤੇ ਬਣਾਈ ਜਾਊਗੀ ਰੋਈ ਵਾਲੇ ਪੁਲ ਤੇ ਤੁਸੀਂ ਦੇਖਦੇ ਹੋ ਤੇ ਪਾਰਕਿੰਗ ਦਾ ਇਂਤਜਾਮ ਕੀਤਾ ਜਾਵੇ ਮੈਂ ਬਾਉਂਡਰੀ ਏਰੀਆ ਆ ਤੇ ਬਾਉਂਡਰੀ ਏਰੀਆ ਦੇ ਵਿੱਚ ਆਮ ਆਵੀ ਪਾਰਟੀ ਤੋਂ ਲੋਕ ਸਾਡੇ 3.5 ਸਾਲਾਂ ਵਿੱਚ ਖੁਰਚ ਨਹੀਂ ਹੋਏ ਜੇਕਰ ਪਾਰਟੀ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੰਦੀ ਹੈ ਤੇ ਕੀ ਉਪਰਾਲਾ ਰਹੂਗਾ ਤੁਹਾਨੂੰ ਤਾਂ ਨੜਕਾ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਵਧੀਆ ਕੰਮ ਹੋਏ ਨੇ ਲੋਕ ਵੀ ਕੁਛ ਨੇ ਮੈਂ ਤੁਹਾਨੂੰ ਦੱਸਾਂ 600 ਯੂਨਿਟ ਬਿਜਲੀ ਮਾਫ ਹੈ ਪਾਣੀ ਸਾਡਾ ਜਿਹੜਾ ਹੈ ਅੱਜ ਮੈਂ तकरीबन ਹਲਕੇ ਦੇ ਪਿੰਡਾਂ 'ਚ ਜਾਂਦਾ ਹੈ ਪਾਣੀ ਟੇਲਾ ਤੱਕ ਪਹੁੰਚ ਚੁੱਕਾ ਹੈ ਉਸ ਤੋਂ ਬਾਅਦ ਜਿਹੜੀਆਂ ਸਰਕਾਰੀ ਜਿਹਨੂੰ ਸਿਹਤ ਵਿਭਾਗ ਆਪਾਂ ਕਹਿੰਦੇ ਆ ਉਹ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ ਹਸਪਤਾਲ ਤੇ ਆਮ ਆਦਮੀ ਪਾਰਟੀ ਕਲੀਨਿਕ ਬਣਾ ਰਹੇ ਨੇ ਬਾਕੀ ਮੈਂ ਆਪਣੇ ਤੌਰ ਤੇ ਕੋਸ਼ਿਸ਼ ਕਰੂੰਗਾ कि ਜੇ ਮੈਨੂੰ ਮੌਕਾ ਸਰਕਾਰ ਸਾਡੀ ਦੇਊਗੀ ਤਾਂ ਕੋਈ ਗੱਲ ਨਹੀਂ ਮੈਂ ਵੱਧ ਚੜ ਕੇ ਮੇਰੀ ਕੋਸ਼ਿਸ਼ ਰਹੂਗੀ ਕਿ ਸਭ ਤੋਂ ਵੱਡੀ ਗੱਲ ਹੈ ਪਾਣੀ ਦਾ ਨਿਕਾਸ ਜਿਹੜਾ ਪਿੰਡਾਂ ਦੇ ਵਿੱਚ ਆ ਉਹਦੇ ਵੱਡੇ ਲੈਵਲ ਤੇ ਪ੍ਰੋਜੈਕਟ ਲਾਇਆ ਜਾਣ ਪਿੰਡਾਂ ਦੇ ਵਿੱਚ ਜਿਹੜੇ ਬਾਕੀ ਪ੍ਰੋਜੈਕਟ ਨੇ ਉਹਨਾਂ ਦੇ ਵਿੱਚ ਸੀਵਰੇਜ ਸਿਸਟਮ ਦੀ ਗੱਲ ਚੱਲ ਰਹੀ ਹੈ ਸਿਚੇਵਲ ਮਾਡਲ ਦੀ ਗੱਲ ਹੈ ਉਹ ਸਾਰੀਆਂ ਚੀਜ਼ਾਂ ਤੇ ਉੱਤੇ ਕੰਮ ਕਰਕੇ ਤੇ ਤਰਨਤਾਰਨ ਸ਼ਹਿਰ ਦੇ ਨਾਲ ਰਲ ਕੇ ਇਸ ਹਲਕੇ ਨੂੰ ਵਧੀਆ ਤਰੀਕੇ ਨਾਲ ਚਲਾਈ। ਪਤਾ ਜिले ਦੀ ਯੂਥ ਦੀ ਕਮਾਨ ਹੈ ਤੁਹਾਡੇ ਕੋਲ ਅੱਜ ਯੂਥ ਕਿਤਨਾ ਕਿਤੇ ਹਜੇ ਫੜਕਿਆ ਨਜ਼ਰ ਆਉਂਦਾ ਹੈ। ਆਏ ਦਿਨ ਵੀਡੀਓ ਮਾਇਲ ਲਉਂਦੀਆਂ ਨੇ ਪਿੰਡਾਂ ਦੇ ਵਿੱਚੋਂ ਨਸ਼ਿਆਂ ਨੂੰ ਲੈ ਕੇ ਦੁਕਾਨਦਾਰਾਂ ਦੇ ਮਨ 'ਚ ਡਰ ਐ, ਫੋਟੀਆਂ ਨੂੰ ਲੈ ਕੇ ਕ੍ਰਾਈਮ ਨੂੰ ਲੈ ਕੇ ਸੀਸੀਟੀਵੀ ਕੈਮਰੇ ਨੇ ਸ਼ਹਿਰ 'ਚ ਲੱਗੇ, ਬੜੀਆਂ ਸਰਕਾਰਾਂ ਨੇ ਦਾਅਵੇ ਕੀਤੇਗੇ ਕਿ ਸਾਡੇ ਪਾਸੇ ਸੀਸੀਟੀਵੀ ਲਗਾ ਦੇਵਾਂਗੇ, ਚੋਰੀਆਂ ਘਟਣਗੀਆਂ। ਉਸ ਚੀਜ਼ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਜਿਹੜਾ ਡਰ ਦਾ ਮਾਹੌਲ ਬਣਿਆ ਅੰਦਰ। ਨਹੀਂ ਦੇਖੋ, ਆਈ ਵਿਲ ਮੇਕ ਵਨ ਥਿੰਗ ਵੈਰੀ ਕਲੀਅਰ। ਮੈਨੂੰ ਨਹੀਂ ਪਤਾ ਪਹਿਲਾਂ ਕਿਉਂ ਹੋ ਰਿਹਾ ਸੀ ਬਟ ਆਈ ਵਿਲ ਮੇਕ ਸ਼ੁਰ ਕਿ ਨਾ ਤਾਂ ਕੋਈ ਇੱਥੇ ਫਰੋਤੀ ਵਾਲਾ ਰਹੂਗਾ ਜਿਹੜੇ ਫਰੋਤੀਆਂ ਮੰਗਣਗੇ ਉਹ ਤਰਨਤਾਰਨ ਦੇ ਵਿੱਚ ਨਹੀਂ ਰਹਿਣਗੇ ਤੇ ਪ੍ਰਸ਼ਾਸਨ ਵੀ ਕੰਦ ਖੋਲ ਕੇ ਚਾਹੀ ਚੀਜ਼ ਸੁਣ ਲੇ ਜਿਨ੍ਹਾਂ ਦੇ ਪਾਣੀ ਭਰਿਆ ਹੈ ਉਹ ਆਪਦਾ ਪਾਣੀ ਕੱਟ ਲੈਣ ਉਹ ਇਹ ਕੰਮ ਹੁਣ ਨਹੀਂ ਚੱਲਣੇ ਤਰਨਤਾਰਨ ਸਾਨੂੰ ਤਾਂ ਆਲਰੇਡੀ ਕਿੰਨੇ ਚੈਲੰਜਸ ਨੇ ਅਸੀਂ ਤਾਂ ਆਲਰੇਡੀ ਕਿੰਨੇ ਚੈਲੰਜਸ ਦੇ ਨਾਲ ਜੂਝ ਰਹੇ ਹਾਂ ਲੜ ਰਹੇ ਹਾਂ ਅਸੀਂ ਇਹਨਾਂ ਗੈਂਗਸਟਰਸ ਦੇ ਨਾਲ ਹੁਣ ਇਹਨਾਂ ਦਾ ਕੰਪਰੋਮਾਈਜ਼ ਨਹੀਂ ਹੋ ਸਕਦਾ ਸੋ ਜਿਹੜੇ ਵੀ ਨੇ ਉਹਨਾਂ ਨੂੰ ਆਈਦਰ ਤੌਰ ਤੇ ਸਿੱਧਾ ਜਾਂ ਤੇ ਉਹਨਾਂ ਨੂੰ ਪੁਲਿਸ ਨੂੰ ਸਿੱਧਾ ਹੁਣ ਹਦਾਇਤ ਹੋ ਗਈ ਕਿ ਆਈਦਰ ਐਨਕਾਊਂਟਰ ਨਹੀਂ ਤੇ ਇਹਨਾਂ ਨੂੰ ਫੜ ਕੇ ਜਿਲ੍ਹਾ ਦੇ ਵਿੱਚ ਲੋ ਰਹੀ ਗੱਲ ਯੂਥ ਦੀ ਤਾਂ ਯੂਥ ਲਈ ਸਰਕਾਰ ਬਹੁਤ ਕੁਛ ਕਰ ਰਹੀ ਹੈ ਵੇਖੋ ਯੁੱਧ ਨਸ਼ੇ ਵਿਰੁੱਧ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਅੱਜ ਵੇਖੋ ਬਿਕਰਮ ਸਿੰਘ ਮਜੀਠੀਆ ਵਰਗੇ ਤੇ ਹੱਥ ਪੈ ਚੁੱਕਾ ਹੈ ਲੋੜੋਂ ਵੱਧ ਆਮਦਨ ਚਿੱਟੇ ਵੱਲੋਂ ਕਮਾਏ ਜਿਹੜੇ ਪੈਸੇ ਸੀ ਉਹਨਾਂ ਨੂੰ ਕਿੱਥੇ ਕਿੱਥੇ ਯੂਜ਼ ਕਰ ਰਹੇ ਸੀ ਹੁਣ ਮੇਰੇ ਨਾਲ ਜਿਹੜੇ ਬੈਠੇ ਨੇ ਕੀ ਗੱਲ ਮੈਨੂੰ ਨਹੀਂ ਪਤਾ ਕੀ ਕਰਦੇ ਰਹੇ ਨੇ ਮੈਨੂੰ ਸਭ ਪਤਾ ਹੈ ਨਾ ਸੋ ਤਾਂ ਕਰਕੇ ਜੇ ਮਜੀਥੀਏ ਤੇ ਹੱਥ ਪੈ ਸਕਦਾ ਕਿਉਂਕਿ ਹਮੇਸ਼ਾ ਤੁਹਾਡੇ ਵੱਲੋਂ ਪ੍ਰੈਸ ਵੱਲੋਂ ਕਿਹਾ ਜਾਂਦਾ ਸੀ ਸਰਕਾਰ ਪੀਣ ਵਾਲਿਆਂ ਨੂੰ ਫੜ ਲੈਂਦੀ ਹੈ ਜਿਹੜੇ ਵੇਚਦੇ ਨੇ ਉਹਨਾਂ ਨੂੰ ਫੜਦੇ ਨਹੀਂ ਸੋ ਹੁਣ ਵੇਚਣ ਵਾਲੇ ਵੱਡੇ ਮਗਰਮਸ਼ਾ ਨੂੰ ਵੀ ਫੜਿਆ ਜਾਊਗਾ ਤੇ ਤੁਹਾਨੂੰ ਮੈਂ ਯਕੀਨ ਦਿਵਾਉਣਾ ਹੈ ਕਿ ਯੂਥ ਦੇ ਲਈ ਵਧੀਆ ਕੰਮ ਕੀਤਾ ਜਾਊਗਾ ਜਿਦੇ ਵਿੱਚ ਯੂਥ ਕਲੱਬ ਬਣਾਏ ਜਾਣਗੇ ਦੇਖੋ ਇੱਕ ਸਮਾਜ ਹੈ ਸਮਾਜ ਕੀ ਹੈ ਇਹ ਸਾਡੇ ਕਲਚਰਲ ਇਤਿਹਾਸ ਇਹਨਾਂ ਸਾਰਿਆਂ ਦਾ ਸਮੇਲ ਬਣ ਕੇ ਇੱਕ ਸਮਾਜ ਬਣਦਾ ਹੈ ਤੇ ਉਹ ਯੂਥ ਨੂੰ ਜਦੋਂ ਤੁਸੀਂ ਇੱਕ ਵਧੀਆ ਤਰੀਕੇ ਦੇ ਨਾਲ ਆਪਣਾ ਸਮਾਜ ਦਿੰਨੇ ਹੋ ਆਪਣਾ এনवायरमेंट ਦਿੰਨੇ ਹੋ ਤਾਂ ਡੈਫੀਨੇਟਲੀ ਉਹ ਕਿਤੇ ਨਾ ਕਿਤੇ ਤਰੱਕੀ ਕਰਦਾ ਹੈ ਵਧੀਆ ਪੜ੍ਹਾਈ ਦੇ ਮੌਕੇ ਵਧੀਆ ਰੋਜ਼ਗਾਰ ਦੇ ਮੌਕੇ ਆਮਾਨ ਸਰਕਾਰ ਦੇ ਰਹੀ ਹੈ ਤੇ ਉਹਨਾਂ ਦੇ ਲਈ ਉਹ ਮਾਹੌਲ ਪੈਦਾ ਕੀਤਾ ਜਾਉਂਦਾ ਹੈ ਜੀ ਪਰ ਤਾਂ ਜੀ ਪਿੰਡਾਂ ਤੋਂ ਬਾਅਦ ਹੁਣ ਸ਼ਹਿਰਾਂ ਦੇ ਵਿੱਚ ਵਿਛਰੇ ਹੋ ਤੇ ਕਿਹੋ ਜਿਹਾ ਸਾਥ ਸਹਿਯੋਗ ਇਥੋਂ ਉਦੇਦਾਰਾਂ ਦਾ ਵੀ ਮਿਲ ਰਿਹਾ ਨਹੀਂ ਮੈਨੂੰ ਬੜਾ ਵਧੀਆ ਸਹਿਯੋਗ ਮਿਲ ਰਿਹਾ ਹੈ ਕਿਉਂਕਿ ਮੈਂ ਤਾਂ ਬੜੇ ਲੰਮੇ ਸਮੇਂ ਤੋਂ ਵਿਛਰੇਆਂ ਸ਼ਹਿਰ ਦੇ ਵਿੱਚ ਜਿੰਨੇ ਸਾਡੇ ਐਮਸੀ ਸਾਹਿਬਾਨ ਨੇ ਤੁਹਾਨੂੰ ਜਿਆਦਾ ਦੱਸ ਸਕਦੇ ਨੇ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਲੈ ਕੇ ਆਇਆ ਸੀ ਸੋ ਦੇਖੋ ਸ਼੍ਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਇਸ ਦੇਸ਼ ਦੀ ਰਾਜਨੀਤੀ ਦੀ ਦਿਸ਼ਾ ਤੇ ਦਸ਼ਾ ਬਦਲੀ ਉਸ ਰਾਜਨੀਤੀ ਨੂੰ ਅਸੀਂ ਲੋਕਾਂ ਦੇ ਤੱਕ ਲੈ ਕੇ ਜਾ ਰਹੇ ਹਾਂ ਸਾਡੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਦੀ ਜਿਹੜੀ ਸੋਚ ਹੈ ਇੱਕ ਕਰਪਸ਼ਨ ਫਰੀ ਸਟੇਟ ਦੀ ਸੋਚ ਜਿਹੜੀ ਹੈ ਤੇ ਸਾਡੀ ਆਪ ਦੀ ਇੱਕ ਸੋਚ ਹੈ ਕਿ ਅਸੀਂ ਕੁਝ ਨਵਾਂ ਕਰੀਏ ਕੁਝ ਚੰਗਾ ਕਰੀਏ ਸੋ ਮੈਨੂੰ ਸਾਰੇ ਲੋਕਾਂ ਦਾ ਬੜਾ ਸਹਿਯੋਗ ਹੈ ਸਾਡੇ ਇੱਥੇ ਦੇ ਐਮਸੀ ਸਾਹਿਬਾਨ ਸਾਡੇ ਸੰਗਠਨ ਦੇ ਅਹੁਦੇਦਾਰ ਸਾਹਿਬਾਨ ਤੇ ਜਿੰਨੇ ਵੀ ਸਾਡੇ ਵਲੰਟੀਅਰ ਨੇ ਸੋ ਵੈਸੇ ਵੀ ਮੈਂ ਤੁਸੀਂ ਦੇਖਦੇ ਹੋ ਪਿਛਲੇ 2-3 ਸਾਲ ਤੋਂ ਹਲਕੇ ਦੇ ਵਿੱਚ ਨਿਰੰਤਰ ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਜਨਨਾ ਲੋਕਾਂ ਨਾਲ ਮਿਲਦਾ ਰਹਿੰਦਾ ਨਾਲੇ ਮੇਰਾ ਤੇ ਪਰਿਵਾਰ ਹੈ ਕਿਉਂਕਿ ਪਾਰਟੀ ਵੀ ਇੱਕ ਪਰਿਵਾਰ ਹੈ ਜੀ ਅਗਰ ਜੀ ਜੇ ਤੁਸੀਂ ਉਮੀਦਵਾਰ ਵਜੋਂ ਮਤਲਬ ਹਕੀ ਵਿੱਚ ਜੇ ਤੁਹਾਨੂੰ ਲੱਗਦਾ ਵਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਾਂ ਦੇ ਰਹੇ ਚੇਅਰਮੈਨ ਜਾਂ ਜਿਹੜੇ ਹੋਰ ਦਾਵੇਦਾਰ ਨੇ ਉਹ ਤੁਹਾਡੇ ਨਾਲ ਇੱਕ ਵੋਟ ਹੋ ਕੇ ਚੱਲਣਗੇ ਜ਼ਰੂਰ ਚੱਲਣਗੇ ਜੀ ਆਮ ਆਦਮੀ ਪਾਰਟੀ ਸਾਡਾ ਪਰਿਵਾਰ ਹੈ ਅਸੀਂ ਸਾਰੇ ਇਕੱਠੇ ਚੱਲਦੇ ਹਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਡਿਸਪਲਿਨ ਬੜੀ ਵੱਡੀ ਚੀਜ਼ ਹੈ ਇਹ ਪਾਰਟੀ ਨੇ ਫੈਸਲਾ ਕਰਨਾ ਹੈ ਅਸੀਂ ਤਾਂ ਦੇਖੋ ਪਾਰਟੀ ਲਈ ਕੰਮ ਕਰਦੇ ਆ ਤੇ ਜੇ ਪਾਰਟੀ ਜਿੰਨੂੰ ਸੇਵਾ ਦਾ ਮੌਕਾ ਦਊਗੀ ਜੇ ਮੈਨੂੰ ਦਊਗੀ ਤਾਂ ਕੋਈ ਨਹੀਂ ਸਾਰੇ ਮੇਰ ਨਾਲ ਚੱਲ ਪੈਣਗੇ ਜੇ ਕਿਸੇ ਹੋਰ ਨੂੰ ਦਊਗੀ ਤਾਂ ਮੈਂ ਉਹਨਾਂ ਨਾਲ ਚੱਲ ਪੂੰਗਾ ਅਸੀਂ ਤਾਂ ਦੇਖੋ ਇੱਕ ਚੀਜ਼ ਨੂੰ ਤੁਸੀਂ ਸਮਝੋ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਕੋਈ ਕੁਰਸੀਆਂ ਲੈਣ ਨਹੀਂ ਆਏ ਮੈਂ ਤੇ ਆਪ ਕੈਨੇਡਾ ਦੇ ਵਿੱਚ ਟਰਾਂਸਪੋਰਟਰ ਸੀ ਆਪ ਦਾ ਕੰਮ ਛੱਡ ਕੇ ਆਇਆ ਸੀ ਪੈਸੇ ਕਮਾਉਣ ਵਾਲੇ ਕੰਮ ਤਾਂ ਅਸੀਂ ਛੱਡੀ ਬੈਠੇ ਆ ਸੋ ਇੱਕ ਚੀਜ਼ ਤੁਹਾਨੂੰ ਸਮਝ ਨਹੀਂ ਪਊਗੀ ਅਸੀਂ ਤਾਂ ਸੋਸ਼ਲ ਸਰਵਿਸਿਜ਼ ਦੇ ਲਈ ਸਾਡੇ ਇਲਾਕਿਆਂ ਦੇ ਭਲੇ ਦੇ ਲਈ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਅਸੀਂ ਜਿਹੜੀ ਸਿਆਸਤ ਹੈ ਉਹਦੇ ਲਈ ਐਸੀ ਵਈ ਅਸੀਂ ਉਹ ਲੋਕ ਨਹੀਂ ਆ ਜਿਹੜੇ ਪੰਜਾਂ ਸਾਲਾਂ ਲਈ ਜਾਂ ਚੰਦ ਪੈਸਿਆਂ ਦੇ ਲਈ ਜਾਂ ਕਿਸੇ ਸ਼ੌਹਰਤ ਦੇ ਲਈ ਸਿਆਸਤ ਚਾਹਿਆ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪੰਜਾਬ ਨੂੰ ਕੀ ਦੇ ਕੇ ਜਾ ਰਹੇ ਹਾਂ ਤਰਨ ਤਰਨ ਨੂੰ ਕੀ ਦੇ ਕੇ ਜਾਵਾਂਗੇ ਇਤਿਹਾਸ ਸਾਨੂੰ ਕਿਹੜੇ ਹਿਸਾਬ ਨਾਲ ਯਾਦ ਰੱਖੂਗਾ ਅਸੀਂ ਉਸ ਚੀਜ਼ ਦੇ ਲਈ ਰਾਜਨੀਤੀ ਚ ਕੰਮ ਕਰ ਰਹੇ ਵਰਕਰਾਂ ਨੂੰ ਕੀ ਅਪੀਲ ਹੈ ਵਿੱਚ ਜਿੰਨੇ ਵੀ ਸਪੋਰਟਰ ਨੇ ਤੇ ਵੋਟਰ ਨੇ ਨਹੀਂ ਵਰਕਰਾਂ ਨੂੰ ਅਪੀਲ ਹੈ ਕਿ ਤਕੜੇ ਰਹੋ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਹੈ ਠੀਕ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਦਿਲ ਅਜ਼ੀਜ਼ ਨੇਤਾ ਡਾਕਟਰ ਕਸ਼ਮੀਰ ਸਿੰਘ ਜੀ ਸੋਲ ਸਾਹਿਬ ਸਾਡੇ ਵਿੱਚਕਾਰ ਨਹੀਂ ਰਹੇ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋਊਗੀ ਪਰ ਆਮ ਆਦਮੀ ਪਾਰਟੀ ਦੀ ਤੇ ਸਾਡੇ ਸਮਾਜ ਦੀ ਤੇ ਤਰਨ ਤਰਨ ਹਲਕੇ ਦੀ ਸੇਵਾ ਲੋਕਾਂ ਦਾ ਖਿਆਲ ਰੱਖਣਾ ਸਾਡਾ ਫਰਜ਼ ਹੈ ਕਿਉਂਕਿ 2022 ਦੇ ਵਿੱਚ ਇੱਕ ਬੜਾ ਵੱਡਾ ਫਤਵਾ ਜਿਹੜਾ ਸੀ 92 ਸੀਟਾਂ ਵਾਲਾ ਲੋਕਾਂ ਨੇ ਸਾਡੇ ਤੇ ਯਕੀਨ ਕਰਕੇ ਦਿੱਤਾ ਸੀ ਸੋ ਉਹਨੂੰ ਯਕੀਨ ਨੂੰ ਬਰਕਰਾਰ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਲੋਕਾਂ ਦੇ ਭਲੇ ਲਈ ਕੰਮ ਕਰਦੀ ਰਹੂ ਧੰਨਵਾਦੀਆਂ ਜੀ ਗੁੰਦਸੋਲ ਜੀ ਦਾ ਜਿਨ੍ਹਾਂ ਸਾਡੇ ਗ੍ਰਹਿ ਵਿਖੇ ਚਰਚੰਦ ਤੇ ਨਾਲ ਹੀ ਇਹਨਾਂ ਨੂੰ ਸ਼ਹਿਰ ਦੇ ਵਿੱਚ ਜੜੀਆਂ ਕਮੀਆਂ ਸੀ ਬਤੌਰ ਐਮਸੀ ਇਹ ਦੱਸਿਆ ਕਿ ਕਿਸ ਤਰ੍ਹਾਂ ਕੱਚੇ ਮੁਲਾਜ਼ਮ ਜਿਹੜੇ ਆ ਉਹ ਬੜੇ ਚਿਰ ਤੋਂ ਲੰਮਕਦੇ ਆਉਣਦੇ ਆ ਤੇ ਮੈਂ ਤੇ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਮਤਾ ਪਾਸ ਕਰਕੇ ਤੇ ਉਹਨਾਂ ਦੀਆਂ ਤਨਖਾਹਾਂ ਵੀ ਆਮ ਬੰਦੇ ਨਾਲੋਂ ਜ਼ਿਆਦੀਆਂ ਵਧਾਈਆਂ ਜਾਣ ਕਿਉਂਕਿ ਜਿਹੜਾ ਬੰਦਾ ਸੀਵਰੇਜ ਚ ਵੜਦਾ ਪਤਾ ਉਹਨੂੰ ਹੁੰਦਾ ਉਹਨਾਂ ਦਾ ਦੁੱਖ ਦਰਦ ਸਮਝਣ ਵਾਲਾ ਬੰਦਾ ਦਿਲੋਂ ਜਿਹੜਾ ਕਰਦਾ ਵਾ ਅਸੀਂ ਮੈਂ ਤੇ ਇਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਤੁਹਾਡਾ ਯੋਰ ਸਰਕਾਰ 'ਚ ਆ ਤੁਸੀਂ ਪੱਕੇ ਕਰਾਓ ਤੇ ਉਹਨਾਂ ਦੀਆਂ ਤਨਖਾਹਾਂ ਵਧਾਓ ਲਜੀ 10 11 ਸਾਲ ਬਾਅਦ ਨਗਰ ਕੌਂਸਲ ਚੋਣਾਂ ਹੋਈਆਂ ਪ੍ਰਧਾਨ ਰਹਿਤ ਅਟੀ ਮਿਲਿਆ ਕਈ ਵਾਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀਗੇ ਐਮਸੀ ਜਿੱਤੇ ਵਾਡਾਂ ਦੇ ਵੱਲੋਂ ਕਿਸ ਤਰੀਕੇ ਦਾ ਸਮਰਥਨ ਹੈ ਜੇਕਰ ਅੰਗਰਸੋ ਨੂੰ ਇਹ ਟਿਕਟ ਜੇ ਮਿਲਦੀ ਹੈ ਪਾਰਟੀ ਨੂੰ ਹੂੰ ਹੂੰ ਕਿਸ ਤਰੀਕੇ ਦਾ ਸਮਰਥਨ ਹੈ ਤੁਹਾਡੇ ਸਾਰੇ ਹੋਰ ਐਮਸੀਆਂ ਵੱਲੋਂ ਵਾਡਿਆਂ ਦੇ ਕੋਈ ਐਮਸੀ ਸਾਹਿਬ ਆਨ ਪਹਿਲਾਂ ਵੀ ਇਹਨਾਂ ਦੇ ਨਾਲ ਸੀ ਤੇ ਹੁਣ ਵੀ ਨਾਲ ਹੈ ਐਮਸੀ ਪੂਰਾ ਆਪਣਾ ਸਹਿਯੋਗ ਦੇਣਗੇ ਇਹਨਾਂ ਨੂੰ ਤੇ ਸ਼ਹਿਰ ਦੇ ਵਿਕਾਸ ਵਾਸਤੇ ਹਰ ਤਰ੍ਹਾਂ ਦਾ ਹਿੱਲਾ ਵਰਤਣਗੇ ਹਰ ਤਰ੍ਹਾਂ ਦਾ ਸਹਿਯੋਗ ਲੈਣਗੇ ਜਿਹੜਾ ਵੀ ਮੌਕੇ ਦਾ ਐਮਐਲਏ ਸਾਹਿਬ ਅੰਗਤ ਜੀ ਆਉਂਦੇ ਆ ਬਣਦੇ ਆ ਤੇ ਅਸੀਂ ਇਹਨਾਂ ਕੋਲ ਪੂਰਾ ਸਹਿਯੋਗ ਲਾਵਾਂਗੇ ਸ਼ਹਿਰ ਨੂੰ ਵਧੀਆ ਸੁੰਦਰ ਤੇ ਜਿਹੜਾ ਦੱਸਿਆ ਵਾ ਕੇ ਐ ਦਰਦ ਰਾਤ ਬਣਾਵਾਂਗੇ